ਇਹ ਨਹੀਂ ਸ਼ੌਤਰ ਤੋਂ ਨਹੀਂ ਆਇਆ ਇਹ ਪਹਿਲਾਂ ਸਾਹੂ ਨੇ ਲੈ ਗਿਆ ਐਮਪੀ ਦੇ ਸਾਥ ਇਹ ਜੇ ਭਾਜੀ ਮੈਂ ਆ ਕੇ ਜਲਾ ਦੇ ਇਹਦੀ ਲਿੱਕ ਹੀ ਕੋਈ ਨਹੀਂ ਕਿਸੇ ਕਿਸਮ ਦਾ ਵੀ ਆ ਵੇਖੋ ਇਹਨਾਂ ਨੇ ਹਾਕੀ ਪਾ ਕੇ ਦਿੱਤੀ ਮੈਨੂੰ ਇਹਨੇ ਮੈਨਾਂ ਦੇ ਮਹਗਮਣੇ ਦਿੱਤੀ ਆ ਇਹ ਮਕਰੋਣੀ ਬਣਾਈ ਇਹਨਾਂ ਨੇ ਮਹਗਮਣੇ ਦਿੱਤੀ ਆ ਮੈਂ ਆਰਟੀ ਪਾਈ ਹਮਨਰ ਚਲਾਉਂਦਾ ਆ ਸਾਡਾ ਨਿਕੀ ਕੋਈ ਨਹੀਂ ਇਹਨਾਂ ਦੇ ਕੋਈ ਕੰਸਲਰ ਜਿਹੜਾ ਟਿੱਕਾ ਹੋਇਆ ਹੈ ਤਾਂ ਕੋਈ 18 ਸਾਹਮਣੇ ਸਰ ਜੀ ਮੁਰਦਾਬਾ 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 ਸਾਰੀ ਖੁਸ਼ੀ ਦਾਵਾ ਮੁਰਦਾਬਾ ਜੀ ਦੀ ਤੱਕ ਬੈਠੇ ਹੋਣੇ ਜੂਂਡੀ ਗੱਲੇ ਨਾਲ ਲਾਣਾ ਜਾਣਾ ਹੈ ਮੈਂ ਨੂੰ ਫੋਨ ਕਰਾ ਮੇਰਾ ਭਾਈ ਕਵਲਜੀਤ ਸਿੰਘ ਅੱਜ ਕੀ ਗੱਲਬਾਤ ਕੀਤੀ ਹੋਈ ਹੈ ਗੱਲ ਇਹ ਆ ਕਿ ਇਹ ਚਲੰਦਾ ਸਿੰਘ ਸ਼ੈਲੀ ਸਨ ਉਸਤਾਦ ਮਰੀ ਸਿੰਘ ਆਪਣੇ ਮੰਤਲੇਸ਼ੰਦਾ ਚੈਨ ਨੇ ਜਗਾ ਲੈ ਕੇ ਬਣਾ ਰਹੀ ਆ ਔਰ ਇਹਨਾਂ ਨੇ ਸਾਨੂੰ ਕੌਨਫੀਡੈਂਸ ਹੀ ਲੈਂਦਾ ਵੀ ਅਸੀਂ 2 ਮਹੀਨਾ ਬਣਾਨੀ ਆ ਤੇ ਇਹਨਾਂ ਇਹਨਾਂ ਨੇ 5 ਮਹੀਨਾ ਬਣਾਈ ਆ 5 ਮਹੀਨਾ ਬਣਾਉਣ ਦੇ ਬਾਅਦ ਸਾਗਿਆ ਜਿਹੜੀਆਂ ਘਰਾਂ ਦੇ ਵਿੱਚ ਕਰੈਕ ਆ ਗਏ ਪਾੜ ਗਏ ਆ ਹਾਂਜੀ ਆਪਾਂ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨ ਕੱਲ ਨੂੰ 15 ਜੂਨ ਦੀ ਦੇ ਚੁੱਕੇ ਆ ਸਾਜੀ ਕੋਈ ਸੁਣਾਈ ਨਹੀਂ ਹੋਈ ਪੂਰੇ ਮਹੱਲੇ ਉਹਨਾਂ ਸਾਡੀਆਂ ਗਵਾਹੀਆਂ ਆਆਂ ਕੋਈ ਸਾਇਨ ਦਿੱਤੇ ਆ ਸਾਰੇ ਨਹੀਂ ਕੋਈ ਸਾਜੀ ਸੁਣਾਈ ਨਹੀਂ ਹੋਈ ਕਿਉਂਕਿ ਇਹ ਇਹ ਆਪਣਾ ਅਸਰਾ ਨਾ ਡਲੇ ਆ ਕਿ ਸਾਜੀ ਚੱਲਦੀ ਨਹੀਂ ਪਿੱਛੇ ਦੀ ਹਾਂਜੀ ਇਹ ਬਿਲਡਿੰਗ ਤੋੜੀ ਗਈ ਹੈ ਆਪਣਾ ਇਹਨਾਂ ਦੀ ਸ਼ਹਿਰ ਦੇ ਨਾਲ ਤੋੜੀ ਗਈ ਹੈ ਜੀ ਸਿੱਧੀ ਗੱਲ ਹੈਗੀ ਆ ਕਾਪੀ ਸ਼ਹਿਰ ਨਾਲ ਇਹ ਸਿੱਕ ਬਲਾਕ ਦਾਟ ਨਾ ਤੋੜੀ ਗਈ ਹੈ ਔਰ ਪਿੱਛੇ ਲੈਣੀ ਬਿਲਡਿੰਗ ਬਣੀ ਹੈ ਜੀ ਇਹ ਮੰਤਾਂ ਦੀ ਜਗਾ ਇਹ ਮੰਤਾਂ ਦੀ ਜਗਾ ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਹੈਗੀ ਜੇ ਕਾਰਪੋਰੇਸ਼ਨ ਹੀ ਹੋਵੇ ਤਾਂ ਟ੍ਰਾਂਸਪੋਰਟ ਦਾ ਕੰਮ ਕਿੱਥੇ ਕਰੇ ਹਾਂਜੀ ਟ੍ਰਾਂਸਪੋਰਟ ਦਾ ਕੰਮ ਹਾਂਜੀ ਇਹਨਾਂ ਦਾ ਅਜੇ ਤਾਂ ਨਹੀਂ ਹੈਗਾ ਕਨਸਟ 50 60 ਸਾਲ ਤੋਂ ਹੈਗਾ ਕੰਮ ਹਾਂਜੀ ਕੀ ਲੱਗਦਾ ਹੈ ਕਿ ਗਲਤ ਜੀ ਕੀਤਾ ਗਿਆ ਕਾਰਨ ਬਿਲਕੁਲ ਇਹ ਸਰ ਜੀ ਜਾਣ ਬਿਲਕੁਲ ਜਾਣ ਬੰਦ ਇਹ ਆਪਣਾ ਕਿਉਂ ਮੰਡੀ ਇਹ ਹਮੇਂ ਜੀ ਜਾਉ ਹਾਂਜੀ ਕਿਹਨੇ ਜਿਹੜਾ ਨੋਟਿਸ ਤੋਂ ਹੀ ਸਾਰਾ ਬਿਲਕੁਲ ਕੋਈ ਨੋਟਿਸ ਨਹੀਂ ਦਿੱਤਾ ਇਹ ਇਸ ਏਰੀਆ 'ਚ 5 ਮੰਜ਼ਲਾ ਬਿਲਡਿੰਗ ਬਣੀ ਆ ਜਿੰਨਾ ਕਰਕੇ 6 ਘਰ ਨੁਕਸਾਨੇ ਗਏ ਆ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ ਅੱਜ ਵੀ ਅਜੇ ਤੱਕ ਉਹਦਾ ਕੰਮ ਜਾਰੀ ਹੈ ਜੀ ਖੁੱਲੇ ਆਮ ਕੰਮ ਚੱਲਦਾ ਪਿਆ ਵਾ ਤੇ ਜਿਹੜੀ ਬਿਲਡਿੰਗ ਇੱਕ ਮੰਜ਼ਲਾ ਵੀ ਨਹੀਂ ਹੈਗੀ ਗਰਾਉਂਡ ਫਲੋਰ ਹੈਗਾ ਵਾ ਜਿੱਥੇ ਕੋਈ ਕੋਈ ਕੰਮ-ਧੰਮ ਨਹੀਂ ਜਿੱਥੇ ਚੱਲਣ ਦੇ ਸਿਰਫ ਇੱਕ ਆਫਿਸ ਹੈਗਾ ਵਾ ਉਹਨੂੰ ਆ ਕੇ ਰਾਤ ਢਾ ਜਾਂਦੇ ਆ 4 ਵਜੇ 5 ਵਜੇ ਇਹ ਕਿਹੜੀ ਕਿਥੇ ਦੀ ਨਾਈ ਸਾ ਵੀ ਸਾਡੇ ਘਰ ਟੁੱਟ ਗਏ ਉਹਦਾ ਕੋਈ ਜ਼ਿੰਮੇਵਾਰ ਨਹੀਂ ਆ ਰੈ residen residential area ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਦੀ ਹੈ ਸਾਡਾ ਸੁੱਖ ਸ਼ਾਂਤੀ ਸਾਰਾ ਖੋ ਲਿਆ ਵਾ ਸਾਡੇ ਘਰ ਟੁੱਟ ਗਏ ਆ ਨਵੇਂ ਬਣਾਏ ਘਰ ਕੌਣ ਆਇਆ ਸੀ ਤੋਂ ਐਰੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ ਅਸੀਂ ਮੰਗ ਕਰਦੇ ਆ ਜਿਹੜੇ ਆ ਘਰ ਟੁੱਟੇ ਆ ਇਹਨਾਂ ਦੀ 5 ਮੰਜ਼ਲੇ ਬਿਲਡਿੰਗ ਵੀ ਢਾਈ ਜਾਵੇ ਹਾਂਜੀ ਇਹ ਉਹਨਾਂ ਦੀ 5 ਮੰਜ਼ਲੇ ਬਿਲਡਿੰਗ ਢਾਈ ਜਾਵੇ ਪਹਿਲਾਂ ਇਦਰ ਕਿ ਇਦਰ ਕਿਸ ਬੇਸ ਤੇ ਆਇਆ ਕੀ ਨੋਟਿਸ ਹੈਗਾ ਵਾ ਕੀ ਕਾਰਵਾਈ ਹੈ ਜੀ ਕਿਹੜੇ ਕਾਗਜ਼ ਆ ਸਾਰੇ ਕਾਗਜ਼ ਸਾਡੇ ਕੋਲ ਹੈਗੇ ਇਹਨਾਂ ਦੇ ਕਿਹ ਕਿਹ ਕਾਗਜ਼ ਮੌਜੂਦ ਹੈਗਾ ਇਹਨਾਂ ਕੋ ਕੋਈ ਆਪਣਾ ਸ਼ਲਿੰਦਰ ਸਿੰਘ ਜੀ ਦਾ ਨੋਟਿਸ ਤੋਂ ਹੀ ਤੋੜੀ ਗਈ ਹੈ ਹਾਂ ਜੀ ਇਹਨਾਂ ਨੂੰ ਨੋਟਿਸ ਬਿਨਾਂ ਇਨਫਾਰਮੇਸ਼ਨ ਜਿਹੜੀ ਸ਼ਲਿੰਦਰ ਸਿੰਘ ਸ਼ੈਲੀ ਦੀ ਭੇਜਿਆ ਗਿਆ ਨਾ ਔਰ ਕੋ ਐਨਓਸੀ ਆ ਨਾ ਸੀਐਲਜੀ ਆ ਨਾ ਐਨਓਸੀ ਕੋਈ ਨਹੀਂ ਅਭੀ ਆ ਗਿਆ ਕੋਈ ਨਜ਼ਰ ਨਹੀਂ ਕੋਈ ਨਹੀਂ ਸਾਰੇ ਕਾਗਜ਼ ਆ ਗਏ ਅਸੀਂ ਕਾਗਜ਼ ਦਿੱਤੇ ਆ ਆਬਾ ਹਾਈ ਕੋਰਟ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਜੀ ਬਿਲਕੁਲ ਹਾਂ ਇਹਨਾਂ ਵੀ ਆਏ ਬਸ ਪੁੱਛੇ ਤੇ ਬਿਲਕੁਲ ਤੁਹਾਡੇ ਸਾਹਮਣੇ ਜੋ ਕੀਤਾ ਕੋਈ ਨੋਟ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ ਮੈਂ ਵੀ ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਕੋਈ ਮੈਨੂੰ ਦੱਸਿਆ ਜਾਏ ਵੀ ਇਹ ਕਾਰਵਾਈ ਕਿਉਂ ਪਾਈ ਆ ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ ਤੜਕੇ 4:30 ਵਜੇ ਕਾਰਵਾਈ ਪਾਉਣ ਦਾ ਮਤਲਬ ਕੋਈ ਨਹੀਂ ਠੀਕ ਆ ਕਿ ਨਹੀਂ ਇਹ ਜੋ ਵੀ ਹੋਇਆ ਤੱਕਾ ਆਇਆ ਆਪੋਜੀਸ਼ਨ ਕਰਕੇ ਧੱਕਾ ਆਇਆ ਸਰਕਾਰਾਂ ਪਰ ਇਥੋਂ ਤੱਕ ਨਹੀਂ ਹੋਣੀ ਨਜੀਰ ਲੈਣ ਨੂੰ ਪਰ ਇਹਨਾਂ ਨੇ ਨਿੱਜੀ ਕਿਹੜੇ ਕੱਢੀ ਆ ਬਿਲਕੁਲ ਇਹ ਨਹੀਂ ਗੱਲ ਕਿੰਨੀ ਪੁਰਾਣੀ ਪ੍ਰੀਡਿੰਗ ਇਹ 40 ਸਾਲ ਪੁਰਾਣੀ ਜੀ ਵੈਸੇ ਸਾਨੂੰ 70 ਸਾਲ ਹੋ ਗਏ ਤੇ ਬੈਠਿਆਂ ਨੂੰ ਪਹਿਲਾਂ ਕਚੀ ਕਰਨ ਕੀ ਰਿਹਾ ਕਿ ਉਹ ਤੋੜਨਾ ਹੈ ਪਾਜੀ ਉਹ ਦੱਸਣਗੇ ਮੈਨੂੰ ਹੁਣ ਕੀ ਪਤਾ ਇਹ ਕੋਈ ਦੱਸ ਸਕਦੇ ਆ ਨੋਟੀਫਿਕੇਸ਼ਨ ਕੋਈ ਨਹੀਂ ਹਾਂ ਕਿਸੇ ਕਿਸੇ ਦਾ ਨਹੀਂ ਕੋਈ ਨੋਟਿਸ ਨਹੀਂ ਮੈਨੂੰ ਹੁਣ ਲੱਗਾ ਆ ਇਹਨਾਂ ਨੂੰ ਦੱਸੋ ਇਹਨਾਂ ਨੂੰ ਦੱਸੋ ਕਿੰਨੇ ਵਜੇ ਤੱਕ ਜੀ ਇਹ 4:30 ਵਜੇ ਤੜਕੇ ਉਹਨੂੰ ਉਹ ਤੇ ਕਾਰਪੇਂਦਰ ਦੱਸ ਦੇ ਨੋਟਿਸ ਦਿੱਤਾ ਤੇ ਕੋਈ ਕਿਸੇ ਕਿਸਮ ਦਾ ਨਹੀਂ ਮੈਂ ਖੁਦ ਲਿਖ ਕੇ ਦੇ ਗਿਆ ਵੀ ਕੋਈ ਤੁਹਾਡੇ ਮੈਂ ਕਿਦੇ ਕਾਰਪੇਂਦਰ ਜਗਾ ਮੈਂ ਹਾਲ ਨੂੰ ਫੜ ਲਿਆ ਉਹ ਈਗਾ ਕਿ ਨਹੀਂ ਦੇਖੋ ਮੈਂ ਆਰਟੀਆਈ ਪਾ ਕੇ ਅਧਿਕਾਰ ਰਕਾਰਡ ਕਢਾਇਆ ਸਾਰਾ ਕਢਾ ਕੇ ਦੇਖਿਆ ਵੀ ਹਾਲ ਕੋ ਤੁਹਾਡੀ ਨਹੀਂ ਹੈਗੀ ਕਿ ਕਿਸੇ ਹੋਰ ਦੀ ਜਗਾ ਸੀ ਉਹਦੇ ਕਿਰਾਏਦਾਰ ਆ ਫਿਰ ਵੇਖੋ ਕੀ ਚੱਲਦਾ ਕਿਸ ਭਲਿਆ ਕੀ ਹੋਇਆ ਸੇ ਇਹ ਤਾਂ ਥੋੜਾ ਮੇਰੀ ਟ੍ਰਾਂਸਪੋਰਟ ਦਾ ਕੰਮ ਆ ਮੇਰਾ ਇੱਥੇ ਅੱਜ ਦਾ ਛਤਾਂ ਰੇ ਕੀ ਮੀਂਹ ਜ਼ਿਆਦਾ ਹੈ ਤੇ ਛਤਾਂ ਚੋਂ ਲਾਪੀਆਂ ਪਾਣੀ ਜ਼ਿਆਦਾ ਹੋਇਆ ਉਹ ਮੈਂ ਉਹ ਕਰਾਉਣ ਡਿਆ ਕੰਮ ਸਾਰੇ ਇਹ ਵੀ ਕੋ ਗਣਾ ਹੋ ਗਿਆ ਦੱਸੋ ਜੀ ਮਤਲਬ ਬਿਜਲੀ ਦਾ ਬਿੱਲ ਵੀ ਤੁਹਾਡੇ ਨਾਂ ਤੇ ਸਭ ਕੁਝ ਸਾਡੇ ਨਾਂ ਮੀਟਰ ਬਿਜਲੀ ਦਾ ਕੀ ਟੈਲੀਫੋਨਾਂ ਦਾ ਕੀ ਪਾਣੀ ਦਾ ਕੀ ਸਾਰਾ ਕੁਝ ਮੇਰੇ ਨਾਂ ਮੇਰੇ ਬੇਟੇ ਦੇ ਨਾਂ ਬਿਨਾ ਦੱਸੇ ਹੀ ਇਸ ਤਰ੍ਹਾਂ ਕਾਰਵਾਈ ਕੀਤੀ ਤੁਸੀਂ ਹੁਣ ਕੁਝ ਅਗੇ ਕੀ ਮੰਗ ਕਰਦੇ ਅਸੀਂ ਮੈਂ ਅਸੀਂ ਹਾਈ ਕੋਰਟ 'ਚ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਨੂੰ ਹੀ ਘੇਰਾਂਗੇ ਵੀ ਸਾਨੂੰ ਦੱਸਿਆ ਜਾਏ ਵੀ ਟਾਇਆ ਤੇ ਕਿਉਂ ਟਾਇਆ ਅਰ ਸਾਨੂੰ ਕੋਈ ਕਾਰਨ ਨਹੀਂ ਦੱਸਿਆ ਗਿਆ। ਸਾਡੀ ਪੁਆਇੰਟ ਇਹ ਹੈ ਅੱਜ ਸਰ ਕੀ ਮਾਮਲਾ ਕਿੱਥੋਂ ਮੱਲਾ ਹੈ ਜਿਹੜੀ ਵੀਡੀਓ ਵਾਇਰਲ ਹੋ ਰਹੀ ਚੁਸਤ ਹੈ। ਇਹ ਜੀ ਕਿਉਂ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਲਿਆ ਤੇ ਮੇਰਾ ਨਾ ਮਿਸਬੀਹ ਕੀਤਾ ਆ। ਤੇ ਜੋ ਵੀ ਇਹ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਆ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ ਸਾਰਾ ਕੁਝ ਬਰੀਕੀ ਨਾਲ ਦੀ ਜਾਂਚ ਕਰਾਂਗੇ ਜੀ ਭਾਵੇਂ ਟਰਾਂਸਪੋਰਟ ਵਾਲੇ ਉਹ ਕਹਿੰਦੇ ਕਿ ਸਾਡੇ ਦੁਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੰਮ ਅੱਗੇ ਚੱਲਿਆ ਬਿਲਕੁਲ ਜੀ ਜੋ ਵੀ ਆ ਦੋਨਾਂ ਪਾਰਟੀਆਂ ਉਹ ਕੰਪਲੀਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ ਸਾਰੀ ਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਆ ਤੇ ਕੀ ਚੀਜ਼ ਜਿਹੜੀ ਗਲਤ ਜਿਹੜੀ ਆ ਇਹ ਕੀਤੀ ਜਾ ਰਹੀ ਹੈ ਸਾਰਾ ਦਾ ਮੌਕੇ ਤੇ ਆ ਕੇ ਵੀਡੀਓ ਬਣਾ ਲਾ ਕੇ ਜਾਏ ਜੀ ਦੇਖੋ ਜੀ ਪਹਿਲਾਂ ਦੇਖਾਂਗੇ ਬਣਾ ਰਹੇ ਸੀ ਨਹੀਂ ਬਣਾ ਰਹੇ ਸੀ ਸਾਰੀ ਗੱਲ ਦੀ